ਰਾਜਵੀਰ ਕੌਰ ਹੈ।
ਇਹ ਕੀ ਮਸਲਾ?
ਇਹ ਨਾ ਇਹ ਪੇਮੈਂਟ ਲੈ ਕੇ ਆਏ ਸੀ ਤੇ ਤਿੰਨ ਚਾਰ ਕੰਮਾਂ ਦੀ ਪੇਮੈਂਟ ਸੀ ਇਹਨਾਂ ਕੋਲ 25,000। ਇਹ ਫੋਗ ਐਂਟਰੀ ਦਾ ਕੰਮ ਕਰਦੇ ਨੇ। ਇਹ ਸ਼ਾਮ ਨੂੰ ਚੱਲ ਜਾਂਦੇ ਘੁੰਮਣ, ਉਧਰ ਗਰਾਊਂਡ ਹੈਗੀ ਆ, ਉਧਰ ਘੁੰਮਣ ਚੱਲ ਜਾਂਦੇ। ਇਹ ਵੀ ਚੱਲ ਗਏ 4 ਕੁ ਵਜੇ ਪੇਮੈਂਟ ਕੰਮ ਤੋਂ ਆਣ ਕੇ, ਤੇ ਉਧਰ ਤਾਸ਼ ਤੂਸ਼ ਖੇਲਦੇ ਆ ਬੰਦੇ, ਇਹ ਵੀ ਜਾ ਕੇ ਖਲੋ ਗਏ ਉੱਥੇ। ਤੇ ਉਧਰੋਂ ਆਏ ਪੰਜ ਛੇ ਜਾਣੇ ਮੋਟਰਸਾਈਕਲਾਂ ਤੇ, ਉਹਨਾਂ ਨੇ ਗੋਲੀਆਂ ਕੱਢੀਆਂ, ਗੋਲੀਆਂ ਚਲਾਈਆਂ ਵਾ। ਜਿਹੜੇ ਭੱਜਿਆ ਗਿਆ, ਜਿਨ੍ਹਾਂ ਕੋਲ ਭੱਜ ਗਏ, ਇਹਨਾਂ ਨੂੰ ਉਹਨਾਂ ਨੇ ਫੜ ਲਿਆ। ਇਹਨਾਂ ਕੋਲ ਪੈਸੇ ਸੀ, ਇਹਨਾਂ ਕੋਲ ਖੋਹੰਦੇ ਸੀ। ਇਹਨਾਂ ਨੇ ਪਹਿਲਾਂ ਤੇ ਪੈਸੇ ਦੇ ਦਿੱਤੇ, ਫੋਨ ਵੀ ਮੰਗਦੇ ਸੀ, ਫੋਨ ਤੇ ਇਹਨਾਂ ਦਾ ਕੰਮ ਆ ਸਾਰਾ, ਫੋਨ ਦੇਂਦੇ ਨਹੀਂ ਸੀ ਇਹ, ਤੇ ਉਹਨਾਂ ਨੇ ਗੋਲੀਆਂ ਮਾਰ ਦਿੱਤੀਆਂ ਬਾਹਾਂ ਵਿੱਚ, ਬਾਂਹ ਦੇ ਵਿੱਚ ਦੋ, ਇੱਕੇ ਬਾਂਹ ਦੇ ਵਿੱਚ ਦੋ ਮਾਰੀਆਂ ਨੇ।
ਸਰ, ਮਸਲਾ ਆਹ ਹੋਇਆ ਵੀ ਮੈਂ ਉਧਰ ਮੁੰਡੇ ਤਾਸ਼ ਖੇਡਣ ਦੇ ਸੀ ਤੇ ਮੈਂ ਉਧਰੋਂ ਲੰਘਣ ਦਿਆ ਤੇ ਮੈਂ ਵੀ ਲਾਗੇ ਖਲੋ ਗਿਆ ਤੇ ਉਹ ਮੁੰਡੇ ਆਏ, ਛੇ ਮੁੰਡੇ ਆਏ, ਉਹਨਾਂ ਨੇ ਚਲਾਈਆਂ ਗੋਲੀਆਂ। ਫਿਰ ਪੈਸੇ ਚੁੱਕਣ, ਪੈਸੇ ਖੋਹਣ ਨੂੰ ਪੈ ਗਏ। ਉਹਨਾਂ ਦੇ ਖੋਹੇ ਖੂਹੇ ਨਹੀਂ, ਮੇਰੇ ਖੋਹ ਲਏ ਤੇ ਮੇਰੇ ਨਾਲ ਗੋਲੀਆਂ ਮਾਰੀਆਂ। ਉਹਨਾਂ ਨੇ ਗੋਲੀਆਂ ਮਾਰ ਕੇ ਚਲ ਗਏ। ਤੇ ਮੈਂ ਸਰ ਬੜੀ ਕੋਸ਼ਿਸ਼ ਕੀਤੀ, ਮੇਰੇ ਮੋਬਾਈਲ ਵੀ ਉਹਨਾਂ ਨੇ ਕੱਢ ਲਿਆ, ਮੋਬਾਈਲ ਵੀ ਉਹਨਾਂ ਨੇ ਖੋਹ ਲਿਆ ਤੇ ਮੇਰੇ ਨਾਲ ਬੜੀ ਮਾੜੀ ਕੀਤੀ ਆ। ਮੇਰੇ ਨਿੱਕੇ ਨਿੱਕੇ ਬੱਚੇ ਆ ਤੇ ਮੈਂ ਤੇ ਕੰਮ ਤੋਂ ਵੀ ਰਹਿ ਗਿਆ ਜੇ।
ਨਹੀਂ, ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਆ ਜਿਹੜੇ ਅਸੀਂ ਉਹਨਾਂ ਨੂੰ ਕਾਬੂ ਕਰ ਲਿਆ ਹੈ ਤੇ ਹਜੇ ਚਾਰ ਪੰਜ ਦੋਸ਼ੀ ਹਜੇ ਰਹਿੰਦੇ ਆ, ਇਹਨਾਂ ਦੇ ਰੇਡ ਜਾਰੀ ਆ ਤੇ ਉਮੀਦ ਆ ਵੀ ਇਹਨਾਂ ਨੂੰ ਜਲਦੀ ਆਪਾਂ ਵਿਦਇਨ 3-4 ਦਿਨਾਂ ਦੇ ਵਿੱਚ ਇਹਨਾਂ ਨੂੰ ਕਾਬੂ ਕਰ ਲਵਾਂਗੇ।